3.5 ਮਰਲਿਆਂ ਦੇ ਵਿੱਚ ਬਣਿਆ ਹੋਇਆ ਘਰ, ਰੇਟ ਸਿਰਫ 14 ਲੱਖ ਰੁਪਈਆ, ਜਗ੍ਹਾ ਦੀ ਰਜਿਸਟਰੀ ਹੈਗੀ ਹੈ ਤੇ ਰੇਟ ਮੌਕੇ ਤੇ ਹੋਰ ਵੀ ਘੱਟ ਹੋ ਜਾਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਹਵੇਲੀ, ਮਹਿਲ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੇ ਵੀ ਹੈ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 738000 ਪੂਰਾ 26173। ਆਪਣੇ ਕੋਲ ਇੱਕ ਵੀਡੀਓ, 10-12 ਫੋਟੋਆਂ ਤੇ ਪੂਰੀ ਜਾਣਕਾਰੀ ਭੇਜੋ, ਫਰੀ ਦੇ ਵਿੱਚ ਐਡ ਲੱਗ ਜਾਊਗੀ। ਗੱਲ ਕਰਦੇ ਹਾਂ ਜੀ ਆਪਾਂ ਮਕਾਨ ਦੀ। ਪਹਿਲਾਂ ਤਾਂ ਤੁਸੀਂ ਬਾਹਰੋਂ ਦੇਖ ਲਓ, ਲੋਕੇਸ਼ਨ ਚੈੱਕ ਕਰ ਲਓ ਜੀ। ਬਹੁਤ ਵਧੀਆ ਲੋਕੇਸ਼ਨ ਤੇ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ ਹਾਂ। ਰੇਟ ਵੀ ਬਹੁਤ ਘੱਟ ਹੈ। ਬਾਕੀ ਸਿਟੀ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਬਣਿਆ ਹੋਇਆ ਤੇ ਸਾਹਮਣੇ ਆਪਣਾ ਮਕਾਨ ਹੈ ਜੀ ਆਹ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਹਨਾਂ ਨੂੰ ਗਲੀ ਵੀ ਬਹੁਤ ਚੰਗੀ ਲੱਗਦੀ ਹੈ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਗਲੀ ਵਧੀਆ, ਗਲੀ ਤੋਂ ਕਾਫੀ ਉੱਚਾ ਚੱਕ ਕੇ ਘਰ ਪਾਇਆ ਹੋਇਆ ਤੇ ਅੰਦਰੋਂ ਵੀ ਬਹੁਤ ਵਧੀਆ। 3.5 ਮਰਲੇ, ਜਗ੍ਹਾ ਵੀ ਕਾਫੀ ਹੋ ਜਾਂਦੀ ਹੈ। ਰੇਟ 14 ਲੱਖ ਰੁਪਿਆ ਇਹਨਾਂ ਨੇ ਇੱਕ ਵਾਰੀ ਡਿਮਾਂਡ ਕਹੀ ਹੈ। ਬਾਕੀ ਮਾਲਕ ਜਿਹੜੇ ਹੈਗੇ ਆਪ, ਉਹ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਸੌਦਾ ਕਰਨ ਵੇਲੇ ਰੇਟ ਘਟਾ ਦਾਂਗੇ। ਤੇ ਰਜਿਸਟਰੀ ਹੋਈ ਹੈ ਤੇ ਇਹਨਾਂ ਦੇ ਨਾਮ ਤੇ ਅਸੀਂ ਤੇ ਸਾਰਾ ਕੁਝ ਵਧੀਆ ਗਾ ਤੇ ਇਹਨਾਂ ਨੇ ਵੇਚਣਾ ਆਪਦਾ ਘਰ ਆਹ। ਤੇ ਕਿਸੇ ਨੂੰ ਪਸੰਦ ਆਵੇ, ਕੋਈ ਚਾਹਵਾਨ ਹੋਵੇ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਨੂੰ ਮੈਂ ਬੈਡਰੂਮਸ ਦਿਖਾ ਦਿੰਦਾ। ਜਿਹੜਾ ਕਮਰਾ ਬਣਿਆ ਹੋਇਆ ਕਾਫੀ ਵਧੀਆ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜੋੜੀਆਂ ਜੂੜੀਆਂ ਦਾ ਸਾਰਾ ਕੰਮ ਟੋਟਲ ਹੋਇਆਗਾ ਤੇ ਦੇਖ ਹੀ ਰਹੇ ਹੋ ਤੁਸੀਂ, ਵਧੀਆ ਆਹ ਕਮਰਾ ਆਪਾਂ ਨੂੰ ਮਿਲ ਜੂਗਾ ਜੀ। ਤੇ ਇੱਕ ਆਪਾਂ ਨੂੰ ਨਾਲ ਹੀ ਅਟੈਚ ਮਿਲ ਜੂਗਾ। ਦੋਵੇਂ ਇਕੱਠੇ ਬਣੇ ਹੋਏ ਆ, ਇੱਕ ਇਧਰਲੀ ਸਾਈਡ, ਇੱਕ ਇਧਰਲੀ ਸਾਈਡ, ਦੋਵੇਂ ਅਟੈਚ ਹੀ ਨੇ ਤੇ ਬਹੁਤ ਵਧੀਆ ਜੀ। ਨੀਚੇ ਫਰਸ਼ ਵਗੈਰਾ ਲੱਗਿਆ ਹੋਇਆ, ਬਾਹਰਲੀ ਸਾਈਡ ਜਿਹੜਾ ਬੈੱਡ ਹੈਗਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ। ਤੇ ਕਿਸੇ ਨੇ ਖਰੀਦਣਾ ਹੋਵੇ, ਕੋਈ ਜਾ ਕੇ ਦੇਖਣਾ ਚਾਹੁੰਦਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਤੇ ਕਿਚਨ ਮਿਲ ਜੂਗਾ ਤੇ ਬਾਥਰੂਮ ਏਰੀਆ ਮਿਲ ਜੂਗਾ। ਤੇ ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਮਕਾਨ ਜਿਹੜਾ ਆਹ ਪਹੁੰਚਿਆ ਜਲੰਧਰ ਸਿਟੀ ਦੇ ਵਿੱਚੋਂ ਪਹੁੰਚਿਆ। ਇਹਨਾਂ ਨੂੰ ਬਸਤੀ ਲੱਗਦੀ ਹੈ ਬੰਸਮੰਦਾ। ਬੰਸਮੰਦਾ ਬਸਤੀ ਦੇ ਵਿੱਚ ਆਹ ਘਰ ਆਪਾਂ ਨੂੰ ਮਿਲ ਜੂਗਾ, ਜਲੰਧਰ ਸਿਟੀ ਲੱਗਦੀ ਹੈ। ਤੇ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਓਨਰ ਦਾ ਨੋਟ ਕਰਵਾ ਦੇਣਾ ਜੀ, ਸਕਰੀਨ ਤੇ ਲਿਖਿਆ ਹੋਊਗਾ, ਤੁਹਾਨੂੰ ਮਿਲ ਗਿਆ ਹੋਊਗਾ, 83600 ਪੂਰਾ 87674। ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਜਿਹੜਾ ਨੰਬਰ ਤੁਹਾਨੂੰ ਮੈਂ ਨੋਟ ਕਰਵਾਇਆ, ਸਿੱਧਾ ਆਹ ਮਾਲਕ ਦਾ ਨੰਬਰ ਹੈ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਛੱਤ ਆਪਾਂ ਨੂੰ ਪੱਕੀ ਮਿਲੂਗੀ।
ਤੇ ਪਾਣੀ ਵਾਲੀ ਟੈਂਕੀ ਛੱਤ ਤੇ ਰੱਖੀ ਹੋਈ ਹੈ ਤੇ ਵਧੀਆ ਲੋਕੇਸ਼ਨ ਤੇ ਹੈ ਜੀ, ਆਸੇ-ਪਾਸੇ ਰਿਹਾਇਸ਼ੀ ਪੂਰਾ ਏਰੀਆ ਗਾ। ਤੇ ਵੀਡੀਓ ਤੁਸੀਂ ਸਾਰੀ ਦੇਖ ਲਈ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵਧੀਆ ਲੱਗੀ ਹੈ ਵੀਡੀਓ, ਮਕਾਨ ਵਧੀਆ ਲੱਗਿਆ, ਤਾਂ ਤੁਹਾਨੂੰ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਾਰੇ ਲਾਈਕ ਮਾਰ ਦਿਓ ਜੀ। ਮੈਨੂੰ ਪਤਾ ਹੈ ਤੁਸੀਂ ਲਾਈਕ ਸਾਰਿਆਂ ਨੇ ਕਰਤਾ ਹੋਊਗਾ। ਤੇ ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤੁਸੀਂ ਚਾਹੁੰਦੇ ਹੋ ਵੀ ਹਰ ਰੋਜ਼ ਕੋਠੀ, ਘਰ, ਮਕਾਨ ਅਸੀਂ ਦੇਖੀਏ ਤੇ ਆਪਣੀ ਵੀਡੀਓ ਤੁਹਾਡੇ ਤੱਕ ਹਰ ਰੋਜ਼ ਪਹੁੰਚੇ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹ ਚੈਨਲ ਦਾ Subscribe ਦਾ ਬਟਨ ਹੈ ਜੀ। ਜਦੋਂ ਤੁਸੀਂ ਉਹਨੂੰ ਦੱਬ ਦੋਗੇ ਤਾਂ ਆਪਣੇ ਚੈਨਲ ਨਾਲ ਤੁਸੀਂ ਜੁੜ ਜਾਓਗੇ। ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਹਰ ਰੋਜ਼ ਆਪਾਂ ਕੋਠੀਆਂ ਤੇ ਘਰ ਮਕਾਨ ਹਰ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ। ਤੁਹਾਡੇ ਕੋਲੇ ਕੋਈ ਘਰ, ਕੋਠੀ, ਮਕਾਨ ਹੈਗੀ ਆ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਐਡ ਭੇਜਣ ਲਈ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਉੱਪਰ ਚੱਲਦਾ ਰਹਿੰਦਾ, 73800 ਪੂਰਾ 26173, ਤੇ ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਵਧੀਆ 10-12 ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ, ਤੇ ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਫਰੀ ਦੇ ਵਿੱਚ ਲਗਾ ਦਾਂਗੇ। ਬਾਕੀ ਅਗਲੀ ਵੀਡੀਓ 'ਚੋਂ ਕਿਹੜੇ ਏਰੀਏ 'ਚੋਂ ਕਿੱਥੋਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੀਏ ਘਰ, ਕੋਠੀ, ਮਕਾਨ, ਤੁਸੀਂ ਦੱਸੋ ਜੀ, ਜਲਦੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਬਾਕੀ ਕਮੈਂਟ ਕਰਿਆ ਕਰੋ ਜੀ ਵਧੀਆ ਸੋਹਣਾ ਜਿਹਾ, ਤੇ ਲਾਈਕ ਵੀ ਸਾਰੇ ਕਰ ਦਿਓ, ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।